ਸੰਧੂ ਸਾਹਿਬ, ਬਹੁਤ ਹੀ ਦੁੱਖ ਵਾਲੀ ਗੱਲ ਹੈ ਵੀ ਅੱਜ ਸਾਡੇ ਬਹੁਤ ਹੀ ਇਸ ਹਲਕੇ ਦੇ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਸੂੰਢ ਜੀ ਦਾ ਦੇਹਾਂਤ ਹੋ ਗਿਆ। ਤੇ ਪਹਿਲਾਂ ਤਾਂ ਇਲਾਕੇ ਦੇ ਵਿੱਚ ਬੜਾ ਸ਼ਿਸ਼ੋਪਨ ਸੀਗਾ ਵੀ ਇਹ ਯਕੀਨ ਨਹੀਂ ਸੀ ਆ ਰਿਹਾ ਇਲਾਕੇ ਦੇ ਲੋਕਾਂ ਨੂੰ ਵੀ ਇੱਦਾਂ ਦਾ ਭਾਣਾ ਵਾਪਰ ਨਹੀਂ ਸਕਦਾ, ਪਰ ਮਹਾਰਾਜ ਦੀ ਭਾਣਾ ਆ ਜੋ ਵਾਪਰਿਆ, ਬਹੁਤ ਹੀ ਦੁੱਖ ਭਰੀ ਗੱਲ ਹੈ। ਇਹ ਥੋੜ੍ਹਾ ਦੱਸੋਗੇ ਭਾਣਾ ਕਿੱਦਾਂ ਵਾਪਰਿਆ ਤੇ ਕੀ ਕਹੋਗੇ ਉਹਨਾਂ ਨੂੰ ਸ਼ਰਧਾਂਜਲੀ ਦੇ?
ਦੇਖੋ, ਬਹੁਤ ਹੀ ਦੁਖਦਾਈ ਖਬਰ ਹੈ ਸਾਹਿਬ। ਚੌਧਰੀ ਸਾਹਿਬ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਕਰ ਰਹੇ ਸੀ ਸਾਥੀਆਂ ਦੇ ਨਾਲ। ਤਕਰੀਬਨ ਸਾਡਾ ਰੋਜ਼ ਮੇਲ ਹੁੰਦਾ ਸੀ ਔਰ ਕੱਲ੍ਹ ਵੀ ਮੇਲ ਹੋਇਆ। ਅੱਜ ਸਬੱਬ ਨਾਲ ਮੈਂ ਥੋੜ੍ਹਾ ਲੇਟ ਪਹੁੰਚਿਆ। ਮੈਨੂੰ ਪਤਾ ਲੱਗਿਆ ਵੀ ਆ ਕੇ ਚੌਧਰੀ ਸਾਹਿਬ ਦੁਬਾਰਾ ਹੋਟਲ ਚਲੇ ਗਏ ਆ, ਕਹਿੰਦੇ ਸੀ ਮੈਂ ਤਿਆਰ ਹੋ ਕੇ ਦੁਬਾਰਾ ਆਉਂਦਾ। ਅਸੀਂ ਸਾਰੇ ਕੰਮ 'ਚ ਲੱਗ ਗਏ। ਤਕਰੀਬਨ ਸਾਢੇ ਛੇ ਵਜੇ ਮੈਨੂੰ ਫੋਨ ਆਇਆ ਕਿ ਚੌਧਰੀ ਸਾਹਿਬ ਨੂੰ ਠੀਕ ਨਹੀਂ ਹੈਗੇ ਤੇ ਸਿਵਲ ਹਸਪੀਟਲ ਲੈ ਕੇ ਗਏ। ਮੈਂ ਤਕਰੀਬਨ ਹਸਪੀਟਲ ਤੋਂ ਕੋਈ ਦਸ ਪੰਦਰਾਂ ਮਿੰਟ ਦੂਰ ਹੀ ਤੇ ਸੀ। ਮੈਂ ਗੱਡੀਆਂ ਮੋੜ ਕੇ ਮੈਂ ਹਸਪੀਟਲ ਵੱਲ ਚਲਿਆ ਗਿਆ। ਜਦੋਂ ਮੈਂ ਹਸਪੀਟਲ ਗਿਆ ਤੇ ਚੌਧਰੀ ਸਾਹਿਬ ਸਾਡੇ ਵਿੱਚੋਂ ਜਾ ਚੁੱਕੇ ਸੀ। ਪਤਾ ਲੱਗਿਆ ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਪੀਐਸਓ ਸਾਹਿਬ ਹੈ ਕਿ ਸਾਹਿਬ ਸਾਨੂੰ ਇਹ ਕਿਹਾ ਸੀਗਾ ਵੀ ਮੈਂ ਰਾਤ ਚੰਗੀ ਤਰ੍ਹਾਂ ਸੁੱਤਾ ਨਹੀਂ ਤੇ ਮੈਂ ਸ਼ੇਵ ਸ਼ੂਵ ਕਰਕੇ ਤੇ ਮੈਂ ਦੇਖਦਾ, ਔਰ ਅਸੀਂ ਕਹਿੰਦਾ ਡਿਸਟਰਬ ਨਹੀਂ ਕੀਤਾ, ਔਰ ਜਦੋਂ ਦੇਖਿਆ ਤਾਂ ਚੌਧਰੀ ਸਾਹਿਬ ਇਸ ਦੁਨੀਆ ਵਿੱਚ ਨਹੀਂ ਰਹੇ ਸੀ। ਕਾਂਗਰਸ ਪਾਰਟੀ ਨੇ ਕੱਲ੍ਹ ਦੇ ਜਿੰਨੇ ਵੀ ਪ੍ਰੋਗਰਾਮ ਸੀਗੇ ਤਰਨ ਤਾਰਨ ਦੇ ਵਿੱਚ, ਉਹ ਸਾਰੇ ਕੈਂਸਲ ਕਰ ਦਿੱਤੇ। ਉੱਥੇ ਰੋਡ ਸ਼ੋਅ ਸੀ, ਫਲੈਗ ਮਾਰਚ ਸੀ, ਉਹ ਚੀਜ਼ਾਂ ਸਾਰੀਆਂ ਕੈਂਸਲ ਕਰ ਦਿੱਤੀਆਂ। ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਨੇ ਦੁੱਖ ਤੇ ਸ਼ੋਕ ਜਤਾਇਆ ਔਰ ਸਾਰੀ ਕਾਂਗਰਸ ਪਾਰਟੀ ਦੇ ਵਿੱਚ ਜਿਵੇਂ ਇੱਕ ਸੋਗ ਦੀ ਲਹਿਰ ਹੁੰਦੀ ਹੈ, ਉਹ ਹੋ ਚੁੱਕੀ ਹੈ। ਮੇਰਾ ਉਹਨਾਂ ਨਾਲ ਇੱਕ ਜਾਤੀ ਰਿਸ਼ਤਾ ਸੀ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਦੋ ਹਜ਼ਾਰ ਸਤਾਰਾਂ ਦਾ, ਜਦੋਂ ਮੈਂ ਇੱਥੇ ਆਇਆ ਸੀ ਤੇ ਮੈਂ ਬੜੀ ਬੇਨਤੀ ਕੀਤੀ ਸੀ ਚੌਧਰੀ ਸਾਹਿਬ ਨੂੰ ਇਲੈਕਸ਼ਨ ਦੇ ਟਾਈਮ, ਕਿਉਂਕਿ ਕੁਛ ਕਾਰਨਾਂ ਕਰਕੇ ਜਿਹੜੀ ਟਿਕਟ ਦਾ ਸੀ ਇੱਕ ਬੜਾ ਵਿਵਾਦ ਬਣਿਆ ਹੋਇਆ ਸੀ, ਔਰ ਮੇਰਾ ਇੱਕ ਮੈਨੂੰ ਬਹੁਤ ਸਤਿਕਾਰ ਦਿੱਤਾ ਚੌਧਰੀ ਸਾਹਿਬ, ਇੱਕ ਛੋਟੇ ਭਰਾ ਵਾਂਗ ਮੈਨੂੰ ਇੱਜ਼ਤ ਮਾਨ ਬਖਸ਼ਦੇ ਸੀ।
ਔਰ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈ ਇਸ ਟਾਈਮ ਕਿ ਮੈਂ ਹੋਰ ਕੁਝ ਕਹਿ ਸਕਾਂ ਸਿਵਾਏ ਇਸ ਕਰਕੇ, ਇਸ ਤੋਂ ਇਲਾਵਾ ਕਿ ਬਹੁਤ ਹੀ ਦੁਖਦਾਈ ਖਬਰ ਹੈ।
ਉਹਨਾਂ ਇਲਾਕੇ ਦੀ ਜਨਤਾ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ ਔਰ ਅਹ, ਜਦੋਂ ਇਹ ਖਬਰ ਪਹੁੰਚੀ ਹੈ ਬੰਗਾ ਹਲਕੇ ਦੇ ਵਿੱਚ ਤਾਂ ਕੋਈ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹਨਾਂ ਦੀ ਸਿਹਤ ਵਿੱਚ ਕਦੀ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਦਿਖੀ ਕਿ ਉਹ ਕਿਸੇ ਸਿਹਤ ਪੱਖੋਂ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ। ਇਹ ਕੀ ਡਾਕਟਰ ਕਹਿੰਦੇ ਨੇ, ਕੀ ਕਾਰਨ ਬਣਿਆ ਵੀ ਉਹਨਾਂ ਦੇ ਸਵਾਸ ਰੁਕੇ ਰਹੇ ਨੇ?
ਦੇਖੋ, ਅਮ, ਇਸ ਤਰ੍ਹਾਂ ਹੈਗਾ ਕਿ ਸਾਨੂੰ ਹੀ ਨਹੀਂ ਯਕੀਨ ਆਇਆ ਚੌਧਰੀ ਸਾਹਿਬ ਚਲੇ ਗਏ ਆ। ਔਰ ਡਾਕਟਰ ਸਿਵਲ ਹਸਪੀਟਲ ਦੇ ਵਿੱਚ ਕਹਿਣਾ ਸੀਗਾ ਕਿ ਇਸ ਤਰ੍ਹਾਂ ਲੱਗਦਾ ਕਿ ਬਹੁਤ ਵੱਡਾ ਦਿਲ ਦਾ ਦੌਰਾ ਪਿਆ, ਜਿਸ ਕਾਰਨ ਉਹ ਸਾਡੇ ਤੋਂ ਹਮੇਸ਼ਾ ਦੂਰ ਚਲੇ ਗਏ।
ਕੀ ਉਹਨਾਂ ਦਾ ਜਿਹੜਾ ਘਾਟਾ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ।
ਨਹੀਂ ਸਾਹਿਬ, ਐਜ਼ ਅ ਇਨਸਾਨ ਸਾਹਿਬ,
ਪਰਿਵਾਰ ਨੂੰ, ਇਲਾਕੇ ਨੂੰ ਕੀ ਹੌਸਲਾ ਦਿੰਦੇ ਹੋ ਇਸ
ਸਰ, ਹੌਸਲਾ ਅੱਜ ਤਾਂ ਮੇਰੇ ਤੋਂ ਦਿੱਤਾ ਨਹੀਂ ਜਾਣਾ ਜੀ। ਮੈਂ ਐਵੇਂ ਤੁਹਾਨੂੰ ਝੂਠ ਬੋਲਾਂ ਨਾ, ਮੈਂ ਇੰਨੀ ਹਿੰਮਤ 'ਚ ਕਿ ਮੈਂ ਹੌਸਲਾ ਕੋਈ ਕਿਸੇ ਕਿਸਮ ਦਾ ਵੀ ਦੇ ਸਕਾਂ, ਪਰ ਜਿਹਨੂੰ ਕਹਿੰਦੇ ਹੈਗੇ ਆ ਵੀ ਇਹੋ ਜਿਹਾ ਇਨਸਾਨ ਆਉਣਾ ਨਹੀਂ ਜੀ ਦੁਬਾਰਾ। ਪਾਰਟੀ ਨੂੰ ਪਿਆਰ ਕਰਨ ਵਾਲਾ, ਆਪਦੇ ਕੰਮ ਨੂੰ ਪਿਆਰ ਕਰਨ ਵਾਲਾ, ਆਪਦੇ ਪਰਿਵਾਰ ਨੂੰ ਪਿਆਰ ਕਰਨ ਵਾਲਾ।
ਖਾਸ ਕਰਕੇ ਬੰਗਾ ਹਲਕੇ ਨੂੰ ਜਿਹੜਾ ਤੁਹਾਨੂੰ।
ਔਰ ਹਰ ਵੇਲੇ ਮੈਂ ਦੇਖਿਆ, ਜਦੋਂ ਵੀ ਪਾਰਟੀ ਨੂੰ ਜ਼ਰੂਰਤ ਹੋਈ, ਚੌਧਰੀ ਸਾਹਿਬ ਸਭ ਤੋਂ ਅੱਗੇ ਦਿਖਾਈ ਦਿੱਤੇ। ਸੋ ਅਫਸੋਸ ਹੈ ਜੀ, ਬਹੁਤ ਅਫਸੋਸ ਹੈ।